ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਤੁਹਾਨੂੰ ਕੋਈ ਵੀ ਨਗ ਪਸੰਦ ਆਊਗਾ ਜੀ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਜੀਵਨ ਸਿੰਘ ਆ ਜੀ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਬਈ।
ਮੋਬਾਈਲ ਨੰਬਰ ਜੀ?
8264818960 ਜੀ।
ਠੀਕ ਹੈ ਵੀਰੇ, ਅੱਜ 9 ਨਗ ਆ ਜੀ?
ਵੀਰੇ 9 ਨਗ ਆਪਣੇ ਕੋਲੇ, ਦੋਂਦੀਆਂ, ਖੀਰੀਆਂ, ਮਤਲਬ ਪੱਕੀ ਵੱਛੀ ਆਪਣੇ ਕੋਲ ਕੋਈ ਨਹੀਂ ਅੱਜ।
ਠੀਕ ਆ।
ਹਾਂਜੀ।
ਸਾਰੀਆਂ ਅੰਦਰ ਦੀਆਂ ਕਲੀਅਰ ਆ?
ਬਰਾੜ ਬਾਈ, ਪਹਿਲੀ ਬੇਨਤੀ ਆਪਣੀ ਇਹ ਆ, ਆਪਣੀ ਵੱਛੀ ਕੋਈ ਕੰਜ ਨਾ ਹੋਊਗੀ।
ਜੇ ਕੋਈ ਇਹ ਨੂੰ ਫੇਰ ਵੀ ਵਹਿਮ ਹੋਵੇ, ਆਪਦਾ ਡਾਕਟਰ ਲੈ ਕੇ ਆਵੇ।
ਯਾਰ ਪਹਿਲੀ ਗੱਲ ਆ, ਅਗਲੇ ਨੇ ਪੈਸੇ ਲਾਉਣੇ ਆ ਬਈ, ਅਗਲਾ ਇੱਥੋਂ ਆ ਕੇ ਲੈ ਕੇ ਜਾਵੇ, ਚੈੱਕ ਕਰਾ ਕੇ ਲੈ ਕੇ ਜਾਵੇ।
ਚੈੱਕ ਕਰਾ ਕੇ ਲੈ ਕੇ
ਦੂਜੀ ਗੱਲ, ਜੇ ਕਿਸੇ ਭੈਣ ਭਰਾ ਤੋਂ ਨਹੀਂ ਆਇਆ ਜਾਂਦਾ, ਉੱਤਰਦੀ ਵੱਛੀ ਆਪਦੀ ਚੈੱਕ ਕਰਾ ਲਵੇ ਬਈ।
ਉਦੋਂ ਬਾਅਦ ਕੋਈ ਉੱਤਰ ਤੁਸੀਂ ਡਾਕਟਰ ਸਾਹਿਬਾਨ ਆਪਦਾ ਘਰੇ ਸੱਦ ਕੇ ਰੱਖੋ, ਉੱਤਰ ਦੀ ਪਾਸ ਕਰਾਓ।
ਉਦੋਂ ਬਾਅਦ ਕੋਈ ਗਰੰਟੀ ਨਹੀਂ ਬਰਾੜ ਬਾਈ। ਹਾਂ, ਬਾਹਲੀ ਕੋਸ਼ਿਸ਼ ਆ, ਅਗਲੇ ਨੇ ਪੈਸੇ ਲਾਉਣੇ, ਅਗਲਾ ਆਪ ਆ ਕੇ ਲੈ ਕੇ ਜਾਵੇ ਯਾਰ।
ਹਾਂ, ਜਦੋਂ ਰੁਪਈਏ ਲਾਉਣੇ ਆ ਬਈ, ਫਿਰ 500-700 ਦਾ ਤੇਲ ਨਾਲ ਕੋਈ ਮਹਿੰਗੀ ਨਹੀਂ ਹੋਣ ਲੱਗੀ।
ਰੁਪਈਏ ਲਾਉਣੇ ਆ, ਠੀਕ ਹੈ ਨਾ ਬਈ, ਕੋਈ ਮਹਿੰਗੀ ਨਹੀਂ ਹੋਣ ਲੱਗੀ ਬਰਾੜ ਬਾਈ। ਜੇ ਕਿਸੇ ਨੇ ਨਹੀਂ ਆਉਣਾ, ਬੱਸ ਚੜ੍ਹ ਕੇ ਆਓ।
ਹਾਂ, ਤਾਰ ਲਿਆਵਾਂਗੇ ਅੱਡੇ ਤੋਂ।
ਅਸੀਂ ਤਾਂ ਇਹ ਕਹਿੰਦੇ ਬੱਸ ਚੜ੍ਹ ਕੇ ਆਓ ਅਗਲਾ, ਅਸੀਂ ਮੂਹਰੋਂ ਲੈ ਕੇ ਜਾ ਕੇ ਆਪਦੀ ਵੱਛੀ ਚੈੱਕ ਕਰਾ ਕੇ ਤੇ ਆਪਦੀ ਗੱਡੀ 'ਚ ਪਾ ਕੇ ਲੈ ਜਾਵੇ।
ਇਹ ਵੀ ਗੱਲ ਸਹੀ ਹੈ।
ਠੀਕ ਹੈ ਬਰਾੜ ਬਾਈ।
ਠੀਕ ਹੈ, ਪਰ ਲਾਂਭੇ ਵਾਲਾ ਕੰਮ ਕੋਈ ਨਾ, ਨਾ ਲਾਂਭਾ ਲੈਣਾ ਤੇ ਨਾ ਦੇਣਾ।
ਲਾਂਭੇ ਵਾਲਾ ਕੰਮ ਨਹੀਂ ਬਰਾੜ ਵੀ ਆਪਾਂ ਕਰਨਾ ਯਾਰ। ਨੌ ਵੱਛੀਆਂ ਵੀਰੇ ਆਪਾਂ ਇਧਰ ਮਾਰਦੇ, ਜਰਸੀ ਵੀ, HF ਵੀ ਆ ਤੇ ਹੈਰਸ਼ਾਇਰ ਵੀ ਆ। ਠੀਕ ਆ ਬਾਈ।
ਠੀਕ ਆ। ਇਧਰੋਂ ਜਰਸੀ ਤੋਂ ਸ਼ੁਰੂ ਕਰ, ਦੰਦੋਂ ਕਿਵੇਂ ਆ?
ਇਹ ਵੀਰੇ ਖੀਰਾ ਬੱਚਾ, ਗਾਰੰਟੀ ਦੇ ਨਾਲ।
ਗਾਰੰਟੀ ਆ? ਜਿਹੜੀ ਗੱਲ ਕਹਿਤੀ ਉਹਦੀ ਜ਼ਿੰਮੇਵਾਰੀ ਹੋਊਗੀ।
ਬਰਾੜ ਬਾਈ, ਕਿਹੜੀ ਆਪਾਂ ਗੱਲ ਕਵਾਂਗੇ ਬੱਚੇ ਦੀ, ਉਹ ਚੀਜ਼ ਨਿਕਲੂਗੀ।
ਉਹੀ ਚੀਜ਼ ਨਿਕਲੂਗੀ, ਬੇਫਿਕਰ ਹੋ ਕੇ ਅੱਜ ਕੋਈ।
ਹਾਂ, ਬੇਫਿਕਰਾ ਹੋ ਕੇ ਭੈਣ ਭਰਾ ਕੋਈ ਆਵੇ।
ਠੀਕ ਆ।
ਆ ਫੜਿਓ, ਉਧਰ ਨੂੰ ਲੈ ਜਾਓ। ਬਰਾੜ ਬਾਈ, ਕੋਈ ਸਾਬਤ ਕਰ ਦੇਵੇ ਹਿਮਾਚਲ ਵਾਲੀ ਜਰਸੀ ਆ, ਤਾਂ ਵੀ ਆਪਾਂ ਵੱਛੀ ਫ੍ਰੀ ਦੇ ਦਾਂਗੇ।
ਠੀਕ ਆ ਵੀਰੇ, ਰੰਗ ਪ੍ਰਿੰਟ ਪੂਰਾ ਚੰਗਾ।
ਹਾਂਜੀ, ਬਹੁਤ ਚੰਗਾ ਬਦਾਮੀ ਰੰਗ ਦੀ ਵੱਛੀ ਆ। ਅਜੇ ਵੀਰੇ 8 8.5 ਮਹੀਨੇ ਦਾ ਬੱਚਾ।
ਠੀਕ ਆ। ਠੀਕ ਆ, ਪੋੜ ਛਾਂਗ ਦੀ ਗਾਰੰਟੀ ਆ।
ਮੈਂ ਕਹਣਾ ਚਾਰ ਚਾਰ ਹੀ ਥਣ ਆ ਬਰਾੜ ਬਾਈ।
ਠੀਕ ਆ, ਫੁੱਲ ਚਮਕ ਦਮਕ ਆ।
ਹਾਂਜੀ, ਕਿਹੜੀ ਦਾ ਬਰਾੜ ਬਾਈ ਹੋਈ ਹੈ ਨਾ, ਉਹ ਆਪਾਂ ਦੱਸਾਂਗੇ। ਆ ਵੱਛੀ ਦੀ ਵੇਖ, ਖੜਨੀ ਖੜਨੀ ਵੇਖ ਬਰਾੜ ਬਾਈ, ਬਹੁਤ
ਚੰਗੀ ਆ, ਕੋਈ ਆਏ ਨਹੀਂ ਉਹ ਹਿਮਾਚਲ ਵਾਲੀ ਛੋਟੀ ਜੀ ਆ।
ਯਾਰ। ਕੋਈ ਹਿਮਾਚਲ ਵਾਲੀ ਸਾਬਤ ਕਰ ਦੇਵੇ, ਵੱਛੀ ਫ੍ਰੀ ਦੇ ਦੂੰਗਾ।
ਬੱਚੀ ਫ੍ਰੀ ਦੇ ਦੇ, ਦੋ ਦੇਂਗਾ।
ਇੱਕ ਨਹੀਂ ਦੋ ਦਊਂਗਾ, ਕਿਹੜੀ ਮਰਜ਼ੀ ਚੁਣ ਕੇ ਲੈ ਜਾਵੇ।
ਠੀਕ ਆ ਵੀਰੇ, ਛੋਟਾ ਜਿਹਾ ਪਾ ਲੈਣੇ ਆ ਜਿਹੜੇ ਉਹੀ ਦੱਸੇ।
ਹਾਂਜੀ, ਛੋਟਾ ਬਰਾੜ ਬਾਈ ਤੈਨੂੰ ਮੈਂ ਦੱਸਦਾ ਵਾਂ, ਭਾਅ ਮੈਂ ਸਾਰੀਆਂ ਦਾ ਇਕੱਲੀ ਇਕੱਠੀਆਂ ਦਾ ਕਰੂੰਗਾ।
ਅੱਛਾ, ਮੁੱਠੇ ਚ।
ਮੁੱਠੇ 'ਚ ਗੱਲ ਇਹ ਆ, ਜੇ ਤਾਂ ਕੋਈ ਕੱਲੀ ਇੱਕ ਵੱਛੀ ਚੁਣਦਾ ਵਿੱਚੋਂ, ਉਹ ਦਊਂਗਾ ਮੈਂ 16,000 ਦੀ।
ਜਿਹੜੀ ਮਰਜ਼ੀ। ਅੱਛਾ।
ਠੀਕ ਆ। ਜੇ ਕੋਈ ਚੁਣਦਾ ਵਾ ਜੋੜੀ, ਉਹ ਦਊਂਗਾ ਮੈਂ 27,000 ਦੀ ਜੋੜੀ।
ਜੋੜੀ। ਠੀਕ ਆ।
ਜੇ ਕੋਈ ਸਾਰੀਆਂ ਇਕੱਠੀਆਂ ਲੈਂਦਾ, 11.5 11 ਦੇ ਹਿਸਾਬ ਨਾਲ।
ਜਿਹੜੀ ਤੇ ਮਰਜ਼ੀ ਹੱਥ ਰੱਖ ਲਵੇ।
ਯਾਰ ਸਾਰੀਆਂ ਇਕੱਠੀਆਂ ਲੈਂਦਾ ਵਾ, 11.5 11 ਦੇ ਹਿਸਾਬ ਨਾਲ।
ਨੌਵਾਂ ਦਾ ਕਿੰਨਾ ਬਣ ਜੂਗਾ?
ਇਹ ਹੁਣ ਅਗਲਾ ਹਿਸਾਬ ਲਾ ਲਵੇ। ਜੇ ਕਿ 11.5 ਦੀ ਇੱਕ ਸਾਰੀਆਂ ਤੇ, ਕੱਲੀ 16 ਦੀ, ਜੋੜੀ 27 ਦੀ।
11.5 ਦੀ ਇੱਕ ਬੈਠੂਗੀ ਸਾਰੀਆਂ ਤੇ, ਕੱਲੀ 16 ਦੀ, ਜੋੜੀ 27 ਦੀ। ਠੀਕ ਆ ਵੀਰੇ।
13.5 ਦੀ ਹੋ ਗਈ।
13.5 ਦੀ ਹੋ ਗਈ।
ਜੋੜੀ ਚ 13.5।
ਯਾਰ ਕਿਵੇਂ ਮਰਜੀ ਹੁਣ ਆਪਾਂ ਇਹ ਗੱਲ ਦਾ ਅਗਲਾ ਨਾ ਜਿਹਦਾ ਲੈਣੀ ਹੈ ਜੋੜੀ, ਜੋੜੀ 27,000 ਦੀ, ਕਿਹੜੀ ਮਰਜੀ ਵੱਛੀ ਚੁਣ ਲਵੇ। ਜੇ ਕੋਈ ਕੱਲੀ ਕੱਲੀ ਲੈਣੀ ਆ ਉਹ 16,000 ਦੀ, ਇਕੱਠੀਆਂ ਲਊਗਾ 11.5 ਦੇ ਹਿਸਾਬ ਨਾਲ।
ਆ ਵੀ ਬਾਹਰ ਲਿਆਈ 2 ਨੰਬਰ ਵੀਰੇ, ਸਿੰਗਾਂ ਵਾਲੇ, ਮਾੜੇ ਮਾੜੇ ਸਿੰਗ ਆ।
ਉਹ ਬੱਚਾ ਬਹੁਤ ਚੰਗਾ ਬਈ।
ਬੱਚਾ ਰੰਗ ਪ੍ਰਿੰਟ ਵਾਲਾ।
ਹਾਂਜੀ।
ਦੰਦੋਂ ਕਿਵੇਂ ਆ ਜੀ?
ਇਹ ਦੰਦੋਂ ਵੀਰੇ ਇਹ ਦੋ ਤੇ ਚੱਕਦਾ।
ਠੀਕ ਆ।
ਹਾਂਜੀ।
ਤੇ ਫੋਟ ਛਾਂਗ ਦੀ ਗਾਰੰਟੀ ਆ?
ਇਹ ਵੀਰੇ ਇੱਕ ਦੋ ਕੁ ਬਿੰਦੀਆਂ ਮਾੜੀਆਂ ਮਾੜੀਆਂ ਜੀਆਂ।
ਬਿੰਦੀਆਂ ਕਿ ਫੋਟਾਂ?
ਬਿੰਦੀਆਂ ਜੀ ਉਹਦਾ।
ਬਿੰਦੀਆਂ, ਠੀਕ ਆ। ਰੋਕ ਲਈ ਵੀਰੇ। ਅੱਛਾ, ਆਹ ਬਿੰਦੀਆਂ ਸ਼ਾਇਦ ਤੁਹਾਨੂੰ ਦੀਂਦੀਆਂ ਹੋਣਗੀਆਂ, ਮਾੜੀਆਂ ਮਾੜੀਆਂ ਜੀਆਂ।
ਹਾਂਜੀ।
ਇਹਨੂੰ ਫੋਟ ਨਹੀਂ ਆਪਾਂ ਕਹਿ ਸਕਦੇ।
ਫੋਟ ਨਹੀਂ ਕਹਿ ਸਕਦੇ, ਹਾਂਜੀ ਹਾਂਜੀ।
ਕਿਉਂਕਿ ਜਿਹੜੀ ਫੋਟ ਹੁੰਦੀ ਆ ਉਹਦਾ ਥਣ ਦੇ ਸਾਈਜ਼ ਜਿੱਡੀ ਹੁੰਦੀ ਆ।
ਹਾਂਜੀ।
ਇਹ ਟਮਕਣੇ ਜੇ ਆ।
ਟਾਈਮ ਕਣੇ ਜੀ ਆ ਬਈ।
ਤੇ ਇਹਦੀ ਡਿਮਾਂਡ ਤੁਹਾਨੂੰ ਦੱਸੀ ਹੋਈ ਆ, ਤਿੰਨ ਨੰਬਰ ਨਗ।
ਡਿਮਾਂਡ ਵੀਰੇ ਦੱਸੀ ਹੋਈ ਆਪਾਂ ਸਾਰੀਆਂ ਦੀ, ਠੀਕ ਆ ਬਈ।
ਠੀਕ ਆ ਜੀ।
ਹਾਂਜੀ।
ਬਾਕੀ 3 ਨੰਬਰ ਲਿਆਈ। ਇਹ ਦੰਦੋਂ ਕਿਵੇਂ ਆ ਜੀ?
ਇਹ ਵੀਰੇ ਖੀਰਾ ਬੱਚਾ।
ਇਹ ਵੀ ਖੀਰਾ, ਗਰੰਟਡ ਆ ਜੀ?
ਗਰੰਟ ਯਾਰ, ਕਿਹੜੀ ਗੱਲ ਬਰਾੜ ਮੈਂ ਕਹੂੰਗਾ ਬਈ ਉਹੀ ਨਿਕਲੂਗੀ। ਆ ਬੱਚਾ
ਇੱਥੇ ਦੰਦ ਸਿੱਟਿਆ ਮਿਲ ਜੇ ਵੱਛੀ ਦਾ ਵੀਰੇ?
ਵੱਛੀ ਫ੍ਰੀ।
ਵੱਛੀ ਫ੍ਰੀ, ਠੀਕ ਆ ਵੀਰੇ।
ਹਾਂ। ਆ ਬੱਚਾ ਦਿਖਾਈ ਵੀਰੇ, ਬਹੁਤ ਚੰਗਾ, ਬਹੁਤ ਨਿਆਰਾ ਬੱਚਾ, ਪਿਆਰਾ ਬੱਚਾ, ਚਾਰ ਹੀ ਥਣ ਚੱਕ ਰਾ।
ਠੀਕ ਆ।
ਹਾਂ।
ਝੋਲੀ ਵੀ ਚੰਗੀ ਆ ਹਨਾ?
ਆ ਧੁੱਪੇ ਇੱਥੇ ਲੈ ਕੇ ਧੁੱਪੇ ਦੇਖ ਕੇ ਚਮਕ ਚਮਕ ਬਣਦੀ ਬੱਚੇ ਦੀ।
ਫੁੱਲ ਚਮਕ ਦਮਕ ਵਾਲੀ।
ਅੱਲਾ ਕਮਾ ਲਿਓ। ਫੇਸ ਕੁਆਲਿਟੀ, ਮੂੰਹ ਵੇਖ ਬਈ ਬੱਚੇ ਦਾ।
ਸੰਭੀ ਪਲੀ।
ਆ ਵੇਖੀ ਲੈ।
ਠੀਕ ਆ।
ਐ ਦੁੱਧ ਵਰਗਾ ਮੂੰਹ ਆ।
ਇਹ ਤਾਂ ਗੱਲ ਹੈ।
ਹਾਂਜੀ।
ਰੰਗ ਪ੍ਰਿੰਟ ਪੂਰਾ ਚੰਗਾ।
ਬਹੁਤ ਚੰਗੀ ਆ ਬਰਾੜ ਬਾਈ, ਬਹੁਤ ਚੰਗੀ ਆ। ਬਰਾੜ ਬਾਈ, ਭਾਅ ਵੀ ਆਪਾਂ ਕਿਹੜੇ ਕਰਤੇ ਅੱਜ ਨਾ, ਹੌਲੀ ਹੌਲੀ ਯਾਰ।
ਬਚਾ ਕੇ ਜੀ, ਬਚਾ ਕੇ, ਕੋਈ ਗੱਲ ਨਹੀਂ। ਧੱਕਾ ਕਰਦੇ।
ਕਿਹੜੀਆਂ ਵੀਰੇ ਆਪਾਂ ਭਾਅ ਕਰਤੇ ਬਰਾੜ ਬਾਈ, ਕਿਤੋਂ ਨਹੀਂ ਮਿਲਣੇ।
ਠੀਕ ਆ।
ਕਿੱਥੇ ਮਰਜ਼ੀ ਕੋਸ਼ਿਸ਼ ਕਰਕੇ ਆਵੇ। ਚੱਲ ਆਪਾਂ ਕਹਿੰਦੇ ਆ ਬੱਚੇ ਦੋ ਕੁ ਨਿੱਕੇ ਆ ਤੇ ਬਾਕੀ ਬੱਚੇ ਵੀਰੇ ਗਾਂਹ ਦੀ ਗਾਂਹ ਬੱਚੇ ਵੱਡੇ ਤੁਰੇ ਜਾਂਦੇ ਆ। ਠੀਕ ਆ ਨਾ ਬਾਈ?
ਠੀਕ ਆ। ਤੇ 4 ਨੰਬਰ ਨਗ ਬਾਈ।
ਦੋ ਦੰਦ ਬੱਚਾ ਬਈ।
ਠੀਕ ਆ।
ਹਾਂਜੀ।
ਰੰਗ ਪ੍ਰਿੰਟ ਪੂਰਾ ਚੰਗਾ ਹਨਾ?
ਬਹੁਤ ਚੰਗਾ ਬੱਚਾ ਬਈ।
ਠੀਕ ਹੈ ਜੀ।
ਹਾਂਜੀ। ਹੁਣ ਵੀਰੇ ਆਪਣੀਆਂ ਵੱਛੀਆਂ ਤੇ ਨਾ ਆਹ ਵੱਛੀ ਸੀਮਨ ਲੈਣ ਵਾਲੀ ਆ, ਅੱਜ ਵੱਛੀ ਸੀਗੀ ਹੀਟ ਤੇ। ਤੇ ਆਪਾਂ ਵੀਰੇ ਅਗਲਾ ਆਪਦੀ ਮਰਜ਼ੀ ਨਾਲ ਭਰਾ ਲਵੇ। ਠੀਕ ਹੈ ਨਾ?
ਚੰਗਾ ਮਾੜਾ।
ਹਾਂਜੀ, ਚੰਗਾ ਮਾੜਾ ਕਿਹੜਾ ਮਰਜ਼ੀ ਭਰਾ ਲਵੇ।
ਠੀਕ ਆ। ਝੋਲੀ ਸੋਹਣੀ ਆ ਹਨਾ ਇਹਦੀ ਪੂਰੀ?
ਬਹੁਤ ਚਾਰ ਹੀ ਥਣ ਆ ਬਰਾੜ ਬਈ।
ਚਾਰ ਹੀ ਥਣ।
ਗੁਲਾਬੀ ਥਣ।
ਚਮਕ ਦਮਕ ਵੀ ਚੰਗੀ ਆ।
ਬਹੁਤ ਚਮਕਦਾਰ ਦੀ ਵੱਛੀ ਆ।
ਠੀਕ ਆ, ਲੈ ਚੱਲੀ ਵੀਰੇ।
ਹਾਂਜੀ।
ਬਾਕੀ ਫੇਸ ਕੁਆਲਿਟੀ ਸੋਹਣੀ ਆ, ਚਮਕ ਦਮਕ ਚੰਗੀ ਆ, ਸੰਭੀ ਪਲੀ ਚੰਗੀ ਆ, ਤੁਸੀਂ ਦੇਖ ਸਕਦੇ ਹੋ। ਤੇ ਇਹਦੀ ਡਿਮਾਂਡ ਜੀ?
ਇਹਦੀ ਡਿਮਾਂਡ ਵੀ ਵੀਰੇ ਆਪਣੀ ਜਿਹਦਾ ਕੱਲੀ ਲੈਂਦਾ ਵਾ 16 ਦੀ, ਤੇ ਕੋਈ ਸਾਰੇ ਇਕੱਠੇ ਲੈਂਦਾ 11.5 ਦੇ ਹਿਸਾਬ ਨਾਲ ਇਹ ਵੀ।
11.5 ਦੇ ਹਿਸਾਬ ਨਾਲ, ਠੀਕ ਆ।
ਹਾਂਜੀ।
ਤੇ 5 ਨੰਬਰ ਨਗ।
ਕੋਈ ਭੈਣ ਭਰਾ ਫੋਨ ਲਾ ਕੇ ਇਹ ਨਾ ਕਹਿ ਦੇਵੇ 11.5 ਦੀ ਕੱਲੀ ਦੇ ਦੇ। ਕੱਲੀ ਨਹੀਂ ਮੈਂ ਦੇਣੀ, ਕੱਲੀ ਮੈਂ 16,000 ਦੀ ਦਊਂਗਾ।
ਠੀਕ ਆ।
ਠੀਕ ਹੈ ਨਾ ਬਰਾੜ ਬਾਈ?
ਠੀਕ ਆ ਜੀ।
ਹਾਂਜੀ। ਆਹ ਬੱਚੇ ਦੇ ਵੀਰੇ ਸੀਮਨ ਭਰਿਆ ਹੋਇਆ ਵਾ ਆਪਣਾ, ਚਾਰਾਂ ਪੰਜਾਂ ਬੱਚੇ ਦਾ ਸੀਮਨ ਭਰਿਆ, ਕੋਈ ਮੰਨੇ ਕੋਈ ਨਾ ਮੰਨੇ, ਉਹ ਅਗਲੇ ਦੀ ਇੱਛਾ।
ਤੇ 5 ਨੰਬਰ ਆ ਗਏ। ਠੀਕ ਆ। ਦੰਦੋਂ ਕਿਵੇਂ ਆ ਜੀ ਇਹ?
ਇਹ ਵੀਰੇ ਦੋ ਦੇ ਦੰਦ ਚੱਕਦਾ ਪਿਆ ਬੱਚਾ।
ਸਟਾਰਟ ਕਰਦਾ, ਫੂਡ ਛਾਂਗ ਦੀ ਗਾਰੰਟੀ ਆ?
ਮੈਂ ਕਹਿਣਾ ਵੀਰੇ ਇੱਕ ਮਿੰਟ ਤੈਨੂੰ ਮੈਂ ਦਿਖਾਉਣਾ। ਬੱਚਾ ਵੇਖ ਮਾੜਾ ਜਿਹਾ। ਇੱਧਰ ਦਿਖਾਇਓ ਆਪਾਂ ਦੰਦ।
ਚਮਕ ਦਮਕ।
ਨਾ ਪੁੱਤ।
ਕਾਹਲੀ ਬਾਹਲੀ ਕਰਦਾ ਬਰਾੜ ਬਾਈ।
ਕੋਈ ਗੱਲ ਨਹੀਂ, ਰਹਿਣ ਦੇ, ਰਹਿਣ ਦੇ,
ਉਹ ਮੇਰਾ ਪੱਕਾ ਹੀ ਆ ਯਾਰ, ਦੋ ਦੰਦ ਹੀ ਆ ਬੱਚਾ ਬਈ।
ਧੱਕਾ ਕਰੂਗਾ।
ਹਾਂਜੀ, ਧੱਕਾ ਕਰਦਾ ਜੀ।
ਨਿੱਗਰ ਆ।
ਹਾਂਜੀ।
ਇਹ ਆਈ ਹੋਈ ਨੂੰ ਕਿੰਨਾ ਸਮਾਂ ਹੋ ਗਿਆ ਜੀ?
ਵੀਰੇ ਚਾਰਾਂ ਪੰਜਾਂ ਵੱਛੀਆਂ ਦੇ ਹਨਾ, ਇਹਨਾਂ ਨੂੰ ਹੋਏ ਆ ਵੀਰੇ ਮਹੀਨੇ ਮਹੀਨੇ ਦੇ ਕਰੀਬ।
ਠੀਕ ਆ, ਖਾਲੀ ਦੇਣੀ ਆਪਾਂ?
ਆਪਾਂ ਵੀਰੇ ਖਾਲੀ ਕਹਿ ਕੇ ਦੇਣੀ, ਪਰ ਬੱਚਾ ਵੇਖ ਕਿੰਨਾ ਰਾਜੀ ਆ।
ਸਮਿਆ ਪਲਿਆ ਪੂਰਾ।
ਸਮਿਆ ਪਲਿਆ ਬੱਚਾ।
ਬਰੀਡ ਬਹੁਤ ਆ ਬਾਕੀ।
ਆਹ ਦੇਖੀ, ਧੱਕਾ ਹੀ ਬੜਾ ਕਰਦੀਆਂ ਯਾਰ।
ਕੋਈ ਗੱਲ ਨਹੀਂ, ਆਪ ਖੋਲ ਲਿਆ ਜਰਸੀ। ਨਗ ਨੰਬਰ ਆ ਗਿਆ, ਆਪਾਂ ਦਿਖਾਤੇ ਆ ਵੀਰੇ 5।
1, 2, 3, 4, ਆ 5 ਨੰਬਰ ਵੀਰੇ, ਬੱਚਾ ਦਿਖਾ ਦੇ ਮਾੜਾ ਜਿਹਾ।
ਨੰਬਰ ਨਗ। 5।
ਪਿੱਠ ਪੂੜਾ ਬੱਚਾ ਚੈੱਕ ਕਰਦੇ ਵੀਰੇ, 11,500 ਚ ਸਾਰੀਆਂ ਇਕੱਠੀਆਂ ਦੇ ਕੋਟੇ ਚ ਕੌਣ ਦਿੰਦਾ?
11,500 ਦਾ ਹੀ ਇਹ ਰਹਿ ਜਾਣਾ।
ਅਗਲਾ ਵੀਰੇ ਕੱਲੀ ਦਾ ਮੰਗ ਲੈਂਦਾ 25-26 ਹਜ਼ਾਰ ਰੁਪਈਆ।
ਇਹ ਤਾਂ ਗੱਲ ਹੈਗੀ। ਜਰਸੀ ਆ ਗਈ।
ਇਹ ਵੀ ਜਰਸੀ ਆ ਗਈ, ਇਹ ਵੀ ਵੀਰੇ ਪੰਜਾਬ ਵਾਲਾ ਬੱਚਾ।
ਇਹ ਪੰਜਾਬ ਵਾਲਾ।
ਹਾਂਜੀ।
ਇਹ ਦੰਦੋਂ ਕਿਵੇਂ ਆ ਜੀ?
ਇਹ ਵੀਰੇ ਚੋਗ, ਹਾਂ, ਚੋਗ ਦੇ ਦੰਦ ਚੱਕਦਾ ਪਿਆ। ਠੀਕ ਆ ਬਰਾੜ ਬਾਈ।
ਠੀਕ ਆ।
ਜਿਹੜੀ ਆਪਾਂ ਗੱਲ ਕਹਾਂਗੇ ਬਰਾੜ ਬਾਈ, ਉਹ ਹੋਊਗੀ।
ਠੀਕ ਆ।
ਝੋਲੀ ਝੋਲੀ ਵਿੱਚ ਇਹਦੀ ਵੀ ਵੇਖ।
ਫੋੜ ਸ਼ਾਂ ਕੋਈ ਨਹੀਂ।
ਆਹ ਦੇ ਰਬੜ ਪਾਈ ਆ ਬਈ ਇਹਦੇ, ਉਹ ਝੜ ਜਾਣੀ ਆ।
ਇੱਕ ਮਿੰਟ, ਰਬੜ ਪਾਈ ਆ ਮਾੜੀ ਜਿਹੀ, ਤਾਂ ਝਾੜਨ ਵਾਲੀ ਆ।
ਝੜ ਗਈ, ਝੜ ਗਈ ਤਾਂ ਬਸ।
ਝੜਨ ਵਾਲੀ ਆ ਤਾਂ।
ਹਾਂਜੀ ਹਾਂਜੀ।
ਠੀਕ ਆ।
ਆ ਲੈ ਬਈ।
ਬਾਕੀ ਜਰਸੀ ਆ ਸੋਹਣੀ।
ਖੜਨੀ ਵੀਰੇ, ਆ ਦੇਖ, ਫੇਸ ਕੁਆਲਿਟੀ ਵੇਖ ਬੱਚੇ ਦੀ। ਆ ਲੈ।
ਗਾਲ ਨਾ ਖੋਲ ਲਿਆ ਕਰੋ ਜੀ ਤੁਸੀਂ ਉਹਨਾਂ।
ਆ ਵੇਖ ਬਈ, ਨਿੱਕਾ ਜਿਹਾ ਮੂੰਹ ਆ, ਜਾਤ ਪਾਤ ਵੇਖ ਬੱਚੇ ਦੀ, ਬੇਲ ਬੂਲ ਵੇਖ ਬੱਚੇ ਦੀ ਕਿੰਨੀ ਆ।
ਚਮਕ ਦਮਕ ਸੰਭੀ ਠੀਕ ਆ ਵੀਰੇ।
ਬਹੁਤ ਚਮਕ ਦਮਕ ਆ ਬੱਚੇ ਦੀ ਬਈ। ਹੁਣ ਜੇ ਬਰਾੜ ਬਾਈ ਕੱਲੀ ਦਾ ਆਪਾਂ ਕਰਮ ਵਾਲੀ ਦਾ ਮੁੱਲ ਕਰੀਏ, ਦੁੱਗਣਾ ਹੀ ਹੋ ਜਾਣਾ। ਤੇ ਆਪਣੀ ਇਹ ਵੀ 11.5 ਦੇ ਭਾਅ ਚ ਰਹਿ ਜਾਣੀ ਆ।
ਹਾਂ, ਇਕੱਠੀਆਂ ਚ।
ਇਕੱਠੀਆਂ ਚ ਕੌਣ ਦਿੰਦਾ ਬਰਾੜ ਬਾਈ?
ਠੀਕ ਆ, ਨਹੀਂ 16,000 ਰੁਪਿਆ ਦੀ।
ਨਹੀਂ, 16,000 ਦੀ।
ਠੀਕ ਆ, ਜੇ ਕੋਈ ਇਕੱਠੀਆਂ ਲੈ ਜਾਊਗਾ।
ਇਕੱਠੀਆਂ ਲੈ ਜਾਊਗਾ ਦਾ।
ਤੇ ਜੇ ਕੋਈ ਚਾਰ ਲੈ ਜੇ ਬਾਈ?
ਵੀਰੇ ਉਹ ਹਿਸਾਬ ਨਾਲ ਮੁੱਲ ਕਰਾਂਗੇ ਆਪਾਂ।
ਮੌਕੇ ਤੇ ਕਰ ਲਾਂਗੇ।
ਗੱਲ ਕਰਾਂਗੇ।
ਕਿਹੜੀਆਂ ਸਿਲੈਕਟ ਕਰਦਾ ਅਗਲਾ ਚਾਰ।
ਕਿਹੜੀਆਂ ਕਰਦਾ, ਹਾਂਜੀ।
ਮੰਨ ਲਓ ਕੋਈ ਕਿਹੜਾ ਨੰਬਰ ਕਰ ਲਿਆ, ਕੋਈ ਕਿਹੜਾ ਨੰਬਰ ਕਰ ਲਿਆ।
ਆ ਗਿਆ ਵੀਰੇ ਹੇਅਰ ਸ਼ੇਅਰ ਦਾ ਬੱਚਾ।
ਠੀਕ ਆ।
ਇਹ ਫੜਿਓ।
ਮਾੜੀ ਜੀ ਸਿੰਗੀ ਆ ਹਨਾ।
ਉਹ ਤਾਂ ਵੀਰੇ ਅਗਲੇ ਨੇ ਫੋੜ ਜੀ ਹੋਊ ਵੀ। ਉਵੇਂ ਤਾਂ ਕੋਈ ਚੱਕਰ ਨਹੀਂ, ਧੁੱਪੇ ਲਾਇਓ।
ਠੀਕ ਆ।
ਹਾਂਜੀ, ਚਾਰ ਹੀ ਥਣ ਆ ਬਰਾੜ ਬਾਈ।
ਦੰਦੋਂ ਕਿਵੇਂ ਆ ਜੀ ਇਹ?
ਇਹ ਦੰਦੋਂ ਵੀਰੇ ਛੈਗ ਤੇ ਚੱਕਦਾ ਹੋਣਾ ਜੀ।
ਠੀਕ ਆ।
ਹਾਂਜੀ।
ਬਾਕੀ ਠੀਕ ਆ।
ਪੱਕੀ ਨਹੀਂ ਵੱਛੀ ਆਪਣੀ ਕੋਈ ਹੋਊ ਯਾਰ। ਹਾਂਜੀ, ਖੜਨੀ ਖੁੜਨੀ ਬੱਚੇ ਦੀ ਅਲਾ ਘੁਮਾ ਲਿਓ ਉਧਰ ਨੂੰ।
ਇਹ ਆਈ ਹੋਈ ਆ ਜੀ?
ਇਹ ਬਾਈ ਪੰਜ ਵੱਛੀਆਂ ਦੀ ਆਈ ਹੋਈ ਆ। ਕੋਈ ਯਕੀਨ ਕਰੇ ਜਾਂ ਨਾ ਕਰੇ, ਉਹ ਅਗਲੇ ਦੀ ਇੱਛਾ ਵਾ। ਠੀਕ ਆ ਨਾ? ਅਗਲਾ ਕਹਿੰਦਾ ਵੇਚਣ ਦਾ ਮਾਰਾ ਕਹਿੰਦਾ, ਅਗਲਾ ਕਹਿੰਦਾ ਇਹ ਆਈ ਹੋਈ ਆ। ਉਹ ਅਗਲਾ ਯਕੀਨ ਕਰੇ ਨਾ ਕਰੇ, ਉਹ ਅਗਲੇ ਦੀ ਇੱਛਾ ਵਾ।
ਠੀਕ ਆ।
ਠੀਕ ਆ ਬਰਾੜ ਬਾਈ।
ਠੀਕ ਆ ਜੀ।
ਹਾਂਜੀ।
ਬਾਕੀ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਪੂਰੀ ਤਸੱਲੀ ਕਰਕੇ ਲੈ ਕੇ ਜਾਵੇ, ਅੰਦਰ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਆ ਜੀ।
ਅੰਦਰੋਂ ਅਗਲਾ ਜੇ ਉਹ ਵੀਕ ਵੀ ਹੋਵੇ ਬੱਚਾ ਤਾਂ ਨਹੀਂ, ਆਪਾਂ ਤਾਂ ਵੀ ਦੇਣਦਾਰ ਬੈਠੇ ਆ।
ਠੀਕ ਆ।
ਠੀਕ ਆ ਬਾਈ।
ਨਗ ਨੰਬਰ ਆ ਗਿਆ 7 ਜੀ ਤੇ 8 ਆ ਗਿਆ।
8 ਆ ਗਿਆ ਬਾਈ।
8 ਆ ਗਿਆ, ਕਾਲੀ ਵੈੜ ਜੀ।
ਹਾਂਜੀ।
ਠੀਕ ਆ ਵੀਰੇ, ਕਾਲੀ ਵੱਛੀ, ਇਹਦੇ ਵੀ ਹੈ ਨੀ ਕੋਈ ਫੋਟ ਸ਼ਾਟ?
ਨਾ, ਇਹ ਵੀ ਵੀਰੇ ਦੋ ਦੰਦ ਚੱਕਦਾ ਪਿਆ ਬੱਚਾ।
ਬੇਲ ਬੂਲ ਚੰਗੀ ਆ ਹਨਾ।
ਬਹੁਤ ਲੰਬਾ ਬੱਚਾ ਬਾਈ।
ਠੀਕ ਆ, ਚਮਕ ਦਮਕ, ਲੂਈ ਵੀ ਹਜੇ ਸੋਹਣੀ ਪਈ ਆ ਹਨਾ।
ਆਹ ਦੇਖ ਵੀਰੇ, ਲੂਈ ਲਾਈ ਤਾਂ ਬੱਚੇ ਦੀ ਬਾਹਲੀ ਆ, ਵੇਖ ਲੈ।
ਜੱਤ ਵਾਲੀ ਆ।
ਐ ਪੂਰੀ ਜੱਤ ਵਾਲੀ ਵੱਛੀ ਆ।
ਇਹ ਤਾਂ ਗੱਲ ਹੈਗੀ ਆ।
ਬਰਾੜ ਕੌਣ ਦਿੰਦਾ ਇਹ ਮੁੱਠੇ 11.5 11 ਦੇ ਹਿਸਾਬ ਨਾਲ?
ਠੀਕ ਆ।
ਅਗਲਾ ਕੱਲੀ ਤਾਂ ਮੰਗ ਲੈਂਦਾ 20-22 ਹਜ਼ਾਰ ਰੁਪਈਆ।
ਠੀਕ ਆ।
ਆਪਾਂ ਕਹਿੰਦਾ ਤਸੱਲੀ ਕਰਕੇ ਆਵੇ ਅਗਲਾ ਯਾਰ।
ਇਹ ਤਾਂ ਗੱਲ ਹੈਗੀ।
ਕਿੱਥੋਂ ਮਰਜ਼ੀ ਕਰਕੇ ਆਵੇ।
ਤੇ ਇਹਦੀ ਕੀਮਤ ਬਾਈ?
ਕੀਮਤ ਵੀਰੇ ਉਹਦੀ ਆ, ਇਹ ਵੀ ਉਹ ਹਿਸਾਬ ਨਾਲ ਰਹੇਗੀ।
ਉਹ ਹਿਸਾਬ ਨਾਲ ਐਂਡ ਤੇ ਲਿਆ, ਐਂਡ ਵਾਲੀ ਵੱਛੀ 9 ਨੰਬਰ ਨਗ ਬਾਈ।
9 ਨੰਬਰ ਬਈ।
ਠੀਕ ਹੈ ਵੀਰੇ।
ਇਹ ਤੋਹਫਾ ਦਿਖਾਈ ਖੀਰਾ।
ਤੋਹਫਾ ਗਾਰੰਟੀ ਆ?
ਚੈੱਕ ਕਰਾਉਣਾ ਇੱਕ ਮਿੰਟ ਬਾਹਰ।
ਦੰਦਾਂ ਦੀ। ਇਹਦੇ ਮਾੜੀ ਜਿਹੀ ਫੋਟ ਆ ਹਨਾ?
ਮਾੜੀ ਜਿਹੀ ਫੋਟ ਆ ਬਈ ਇੱਕ।
ਹੈਗੀ ਆ। ਰਬੜ ਤਾਂ ਨਹੀਂ ਚੜਾਈ ਉੱਤੇ?
ਉਹ ਰਬੜ ਚੜਾਈ ਨਹੀਂ ਯਾਰ ਬਈ, ਟਾਈਮ ਹੀ ਨਹੀਂ ਲੱਗਾ ਯਾਰ ਅੱਜ।
ਠੀਕ ਆ।
ਹਾਂ, ਅਗਲਾ ਉਹ ਚਾਰ ਦਿਨ ਝੜ ਜਾਣੀ ਆ ਬਈ।
ਦੰਦੋਂ ਗਰੰਟਡ ਖੀਰੀ ਆ।
ਮੈਂ ਕਹਿਣਾ ਚੈੱਕ ਕਰਾਉਣੇ ਆ ਬਰਾੜ ਬਈ।
ਠੀਕ ਆ।
ਚਾਰ ਹੀ ਥਣ ਆ, ਇੱਕ ਮਾੜੀ ਨਾਲ ਫੋਟ ਆ, ਆ ਦੇ ਉਹ ਆਪਾਂ ਝਾੜ ਦਿੰਦੇ ਆ ਬਰਾੜ ਬਈ।
ਹੈਗੀ ਆ ਵੀਰੇ ਮਾੜੀ।
ਵੀਰੇ ਕੱਦ ਕੁੱਦ ਵੇਖ ਵੱਛੀ ਦਾ।
ਕੱਦ ਵੇਲ ਪੂਰਾ ਚੰਗਾ। ਦੰਦ ਚੈੱਕ ਕਰਾ ਦੀ।
ਆ ਜਾ ਬਰਾੜ ਬਈ।
ਠੀਕ ਆ। ਲਓ ਜੀ, ਬਾਕੀ ਗਰੰਟਡ ਖੀਰੀ ਹੈ ਜੀ।
ਚੱਲ ਬਰਾੜ ਮਾਨ ਨਹੀਂ ਕਰਦੇ ਕਰਮ ਵਾਲੀ ਕੱਲੀ, ਮੁੱਲ ਕਿੰਨਾ ਕੱਲੀ ਦਾ ਹੀ।
ਬਹੁਤ ਰੁਪਈਆਂ ਦੀ ਵੱਛੀ ਹੈ ਕੱਲੀ ਇਹ।
ਅੰਦਰ ਦੀ ਆਪਣੀ ਗਾਰੰਟੀ ਆ।
ਠੀਕ ਆ।
ਅੰਦਰੋਂ ਜੇ ਵੱਛੀ ਕੰਜ ਹੋਵੇ ਨਾ, ਆਪਾਂ ਦੇਣਦਾਰ ਬੈਠੇ ਆ।
ਠੀਕ ਆ।
ਹਾਂਜੀ, ਉਦਾਂ ਦੀ ਗੱਲ ਕੋਈ ਨਹੀਂ। ਇੱਕ ਵੀਰੇ ਆਹ ਵੱਛੀ ਦੇ, ਇੱਕ, ਦੋ, ਤਿੰਨ, ਚਾਰ, ਪੰਜਾਂ ਵੱਛੀਆਂ ਦੇ ਵੀਰੇ ਸੀਮਨ ਭਰੇ ਹੋਏ ਆ।
ਠੀਕ ਹੈ ਜੀ।
ਠੀਕ ਆ ਵੀਰੇ।
ਠੀਕ ਹੈ ਜੀ।
ਆਹ ਮਤਲਬ ਆਪਾਂ ਦੋ ਇੱਕ ਘਰੋਂ ਲਈਆਂ, ਆਹ ਤਿੰਨੇ ਵੱਛੀਆਂ ਇੱਕ ਘਰੋਂ ਲਈਆਂ ਆਪਾਂ।
ਠੀਕ ਹੈ ਜੀ।
ਠੀਕ ਆ ਵੀਰੇ।
ਠੀਕ ਹੈ।
ਅਗਲਾ ਕੋਈ ਯਕੀਨ ਮੰਨੇ ਨਾ ਮੰਨੇ, ਕਿਵੇਂ ਅਗਲੇ ਨੇ ਕਹਿਤਾ ਵੀ 28 28 ਦਿਨ ਸੀਮਨ ਭਰੇ ਨੂੰ ਹੋ ਗਏ ਆ, ਉਹ ਆਪਾਂ ਵੀਰੇ ਤਾਂ ਕਹਿ ਦਿੰਦੇ ਅਗਲਾ ਗਰਮ ਚੀਜ਼ ਨਾ ਕੋਈ ਪਾ ਦੇਵੇ। ਬਾਕੀ ਅਗਲੇ ਦੀ ਇੱਛਾ ਵਾ।
ਠੀਕ ਆ।
ਠੀਕ ਆ ਬਰਾੜ ਬਾਈ।
ਬਾਕੀ ਨੰਬਰ ਸਕਰੀਨ ਤੇ।
ਜੇ ਕੋਈ ਵੱਛੀਆਂ ਵੀਰੇ ਸਾਰੀਆਂ ਲੈਂਦਾ ਵਾ, ਆਪਣਾ 200 ਕਿਲੋਮੀਟਰ ਕਿਰਾਇਆ ਵੀ ਫ੍ਰੀ ਆ।
ਸਾਰੀਆਂ ਵੱਛੀਆਂ?
ਸਾਰੀਆਂ ਵੱਛੀਆਂ ਦੇ।
11.5 ਤਾਂ ਊਂ ਰਹਿ ਜਾਣੀ ਆ।
ਤੇ 200 ਕਿਲੋਮੀਟਰ ਕਿਰਾਇਆ ਫ੍ਰੀ ਆ।
ਕਿਲੋਮੀਟਰ ਕਿਰਾਇਆ ਵੀ ਫ੍ਰੀ ਆ।
ਹਾਂਜੀ।
ਠੀਕ ਆ ਵੀਰੇ।
ਨੌ ਦੇ ਨੌ ਕੋਈ ਨਾ ਇਕੱਠੇ
ਠੀਕ ਹੈ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।